ਔਰ ਅੱਜ ਮੈਂ ਗੱਲ ਕਰ ਰਿਹਾ ਸੀ, ਹੁਣ ਪਹੁੰਚਦੇ ਹੋ ਕਿ ਕੈਸੀ ਇੱਕ ਅਨੋਖੀ ਸਾਂਝ ਆ ਜ਼ਿੰਦਗੀ 'ਚ, ਚਾਹੇ ਤੁਸੀਂ ਕਦੀ ਮਿਲੇ ਨਹੀਂ, ਪਰ ਅੱਜ ਉਸ ਦੇ ਪਿੰਡ ਪੋਨਾ ਪਹੁੰਚਣ ਦਾ ਇਹ ਅਜੀਬ ਵਾਕਿਆ ਬਣਿਆ। ਸੋ ਮੈਂ ਸਜਦਾ ਕਰਦਾ ਇਸ ਧਰਤੀ ਨੂੰ ਜਿਹਨੇ ਐਸਾ ਪੁੱਤਰ ਜਨਮਿਆ, ਔਰ ਮੈਨੂੰ ਲੱਗਦਾ ਕਿ ਉਮਰਾਂ ਤੱਕ ਰਾਜਵੀਰ ਸਿੰਘ ਜਵੰਦਾ ਨੂੰ ਯਾਦ ਰੱਖਿਆ ਜਾਏਗਾ, ਉਸ ਦੀ ਨਿਮਰਤਾ ਨੂੰ, ਉਸ ਦੇ ਸੁਚੱਜੇਪਨ ਨੂੰ, ਉਸ ਦੀ ਦਿਲਦਾਰੀ ਨੂੰ, ਉਸ ਦੀ ਫਰਾਖਦਿਲੀ ਨੂੰ। 6 ਫੁੱਟਾ ਨੌਜਵਾਨ ਸਾਡਾ, ਤੇ ਮੈਂ ਬਾਹਰ ਆ ਕੇ ਉਹਨਾਂ ਦੀ ਵਾਈਫ ਨੂੰ ਕਿਹਾ, ਮੈਂ ਕਿਹਾ, ਸੋਹਣਾ ਸੀਨਾ ਧੜਕਦਾ, ਵਾਹਿਗੁਰੂ ਕਿਰਪਾ ਕਰਨਗੇ, ਪਰ ਪਤਾ ਨਹੀਂ ਉਹਨਾਂ ਨੂੰ ਕੀ ਮਨਜ਼ੂਰ ਹੋਊਗਾ। ਜਿਹੜਾ ਜਿੰਨਾ ਹੁਕਮ ਉਹ ਲਿਖ ਕੇ ਆਇਆ ਸੀ, ਉਹ ਪੂਰਾ ਕੀਤਾ। ਅਸੀਂ ਅੱਜ ਇੱਥੇ ਸਜਦਾ ਕਰਨ ਆਏ ਹਾਂ ਤੁਹਾਨੂੰ।
ਪੰਜਾਬੀ ਗਾਇਕ ਰਾਜਵੀਰ ਜਵੰਦਾ ਦਾ ਅੱਜ ਅੰਤਿਮ ਸੰਸਕਾਰ ਕੀਤਾ ਜਾਵੇਗਾ 11 ਵਜੇ ਜਗਰਾਉਂ ਪੋਨਾ ਪਿੰਡ ਦੇ ਵਿੱਚ, ਤੇ ਤਮਾਮ ਗਾਇਕ, ਸਿੰਗਰ ਅਤੇ ਤਮਾਮ ਸਿਆਸੀ ਪਾਰਟੀਆਂ ਦੇ ਨੁਮਾਇੰਦੇ ਇੱਥੇ ਪਹੁੰਚ ਰਹੇ ਨੇ, ਆਗੂ ਇੱਥੇ ਪਹੁੰਚ ਰਹੇ ਨੇ। ਤੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਹੁਣ ਸਰਤਾਜ ਵੀ ਪਹੁੰਚ ਚੁੱਕੇ ਨੇ, ਜਿਹੜੇ ਸਰਤਾਜ ਨੇ ਉਹ ਵੀ ਇੱਥੇ ਪਹੁੰਚ ਚੁੱਕੇ ਨੇ। ਤਸਵੀਰਾਂ ਦੇ ਵਿੱਚ ਦਿਖਾ ਦੇਣਾ ਚਾਹੁੰਦੇ ਹਾਂ, ਸਰਤਾਜ ਇੱਥੇ ਪਹੁੰਚ ਚੁੱਕੇ ਨੇ। ਇਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸਰਤਾਜ ਪਹੁੰਚ ਚੁੱਕੇ ਨੇ, ਕਿਉਂਕਿ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸਰਤਾਜ ਇੱਥੇ ਪਹੁੰਚੇ ਨੇ ਅੰਤਿਮ ਅਰਦਾਸ ਦੇ ਲਈ। ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਬਹੁਤ ਹੀ ਮਾਯੂਸ ਨਜ਼ਰ ਆਉਂਦੇ ਹੋਏ ਦਿਖਾਈ ਦੇ ਰਹੇ ਨੇ ਸਰਤਾਜ, ਕਿਉਂਕਿ ਅਰਦਾਸ ਬਹੁਤ ਕੀਤੀ ਸੀਗੀ, ਪਿੰਡ ਵਾਸੀਆਂ ਨੇ ਬਹੁਤ ਅਰਦਾਸ ਕੀਤੀ ਸੀਗੀ, ਪਿੰਡ ਦੇ ਵਿੱਚ ਅਖੰਡ ਪਾਠ ਰਖਾਇਆ ਗਿਆ ਸੀਗਾ ਤੇ ਲੰਬੀ ਉਮਰ ਦੇ ਲਈ ਉਹਨਾਂ ਦੇ ਲਈ, ਰਾਜਵੀਰ ਜਵੰਦਾ ਲਈ, ਜਦੋਂ ਮੌਤ ਅਤੇ ਜ਼ਿੰਦਗੀ ਦੀ ਲੜਾਈ ਲੜ ਰਹੇ ਸੀਗੇ ਫੋਰਟਿਸ ਹਸਪਤਾਲ ਦੇ ਵਿੱਚ, ਅਵਾਰਾ ਪਸ਼ੂਆਂ ਕਰਕੇ ਇੱਕ ਦਰਦਨਾਕ ਹਾਦਸਾ ਵਾਪਰਿਆ ਸੀਗਾ। ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖੀ ਕਿ ਕਿਸ ਤਰ੍ਹਾਂ ਅੱਜ ਅੰਤਿਮ ਅਰਦਾਸ ਦੇ ਵਾਸਤੇ ਸਰਤਾਜ ਪਹੁੰਚੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ।
ਹਾਂ। ਗੈਰੀ।
ਸਰਤਾਜ ਜੀ, ਕੀ ਕਹਿਣਾ ਚਾਹੋਗੇ ਜੀ? ਅੱਜ ਅੰਤਿਮ ਅਰਦਾਸ ਲਈ ਪਹੁੰਚੇ ਹੋ ਸਰਤਾਜ ਜੀ।
ਗਮਗੀਨ ਹੈ।
ਇੱਕ ਸੈਕਿੰਡ, ਇੱਕ ਸੈਕਿੰਡ, ਪਲੀਜ਼, ਪਲੀਜ਼। ਪਲੀਜ਼।
ਸਰਤਾਜ ਜੀ, ਕਿੰਨਾ ਕੁ ਝਟਕਾ ਲੱਗਿਆ
ਸਰਤਾਜ ਜੀ, ਇੱਕ ਮਿੰਟ, ਇੱਕ ਮਿੰਟ।
ਭਾਜੀ, ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ, ਅੰਦਰ ਹੋ।
ਸਰਤਾਜ ਜੀ, ਥੋੜੀ ਜਿਹੀ ਗੱਲ ਦੱਸੋ।
ਥੋੜੀ।
ਸਰਤਾਜ ਜੀ।
ਕਿੰਨਾ ਕੁ ਝਟਕਾ ਲੱਗਿਆ ਸਰ ਪੰਜਾਬੀ ਇੰਡਸਟਰੀ ਤੇ ਰਾਜਵੀਰ ਜਵੰਦਾ ਅੱਜ ਚਲੇ ਗਏ?
ਮੇਰੇ ਖਿਆਲ ਦੇ ਵਿੱਚ ਮੈਂ ਤਾਂ ਕਦੀ ਇੰਨੀ ਕੋਈ ਸੁਚੱਜੀ ਰੂਹ ਵੈਸੇ ਨਹੀਂ ਦੇਖੀ ਕਦੀ। ਔਰ ਅੱਜ ਮੈਂ ਗੱਲ ਕਰ ਰਿਹਾ ਸੀ, ਹੁਣ ਪਹੁੰਚਦੇ ਹੋ ਕਿ ਕੈਸੀ ਇੱਕ ਅਨੋਖੀ ਸਾਂਝ ਆ ਜ਼ਿੰਦਗੀ 'ਚ, ਚਾਹੇ ਤੁਸੀਂ ਕਦੀ ਮਿਲੇ ਨਹੀਂ, ਪਰ ਅੱਜ ਉਸ ਦੇ ਪਿੰਡ ਪੋਨਾ ਪਹੁੰਚਣ ਦਾ ਇਹ ਅਜੀਬ ਵਾਕਿਆ ਬਣਿਆ। ਔਰ ਮੈਨੂੰ ਇਹ ਲੱਗਦਾ ਕਿ ਜਦੋਂ ਕਦੀ ਪੰਜਾਬ ਦੇ ਬਾਹਰ ਕਦੀ ਕਿਸੇ ਪੰਜਾਬੀ ਨੌਜਵਾਨ ਗੱਭਰੂ ਦੀ ਤਸ਼ਬੀਹ ਜਾਏਗੀ ਤੇ ਜੇਕਰ ਰਾਜਵੀਰ ਸਿੰਘ ਜਵੰਦੇ ਦੀ ਜਾਵੇ, ਤੇ ਮੈਨੂੰ ਲੱਗਦਾ ਇੱਕ ਖਾਲਸ, ਇੱਕ ਬੜੀ ਸੁਚੱਜੀ, ਇੱਕ ਸਨਿਮਰ, ਇੱਕ ਮੁਹੱਬਤ ਭਿੱਜੀ ਰੂਹ। ਤੁਸੀਂ ਅੱਜ ਇਕੱਠ ਦੇਖ ਰਹੇ ਹੋ, ਇਹ ਉਸ ਦੀ ਮੁਹੱਬਤ ਦਾ ਨਤੀਜਾ ਹੈ, ਇਹ ਉਸਨੇ ਇੱਜ਼ਤ ਕਮਾਈ ਆ। ਵਾਹਿਗੁਰੂ ਉਸ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਔਰ ਉਹਨਾਂ ਦੇ ਮਾਤਾ ਜੀ ਨੂੰ, ਬੱਚਿਆਂ ਨੂੰ ਔਰ ਪਤਨੀ ਨੂੰ ਇਹ ਬਲ ਬਖਸ਼ਣ ਭਾਣਾ ਮੰਨਣ ਦਾ। ਔਰ ਇਹ ਇੱਕ ਅਜੀਬ ਸਾਂਝ ਆ, ਮੇਰੇ ਕੋਲ ਇਸ ਤੋਂ ਇਲਾਵਾ ਲਫ਼ਜ਼ ਨਹੀਂ ਹੈਗੇ ਕਿ ਉਸ ਦੀ ਬਿਆਨ ਨਹੀਂ ਕਰ ਸਕਾਂ। ਜਿੰਨਾ ਵੀ ਕੁਝ ਉਹਦੇ ਬਾਰੇ ਤੁਸੀਂ ਸੁਣਦੇ ਆ, ਦੇਖਦੇ ਆ, ਹਰ ਇੱਕ ਚੀਜ਼ ਇੰਨੀ ਖਾਲਸ ਆ, ਇੰਨੀ ਨਿਰੋਲ ਆ, ਇੰਨੀ ਪੰਜਾਬੀ ਆ। ਸੋ ਮੈਂ ਸਜਦਾ ਕਰਦਾ ਇਸ ਧਰਤੀ ਨੂੰ ਜਿਹਨੇ ਐਸਾ ਪੁੱਤਰ ਜਨਮਿਆ, ਔਰ ਮੈਨੂੰ ਲੱਗਦਾ ਕਿ ਉਮਰਾਂ ਤੱਕ ਰਾਜਵੀਰ ਸਿੰਘ ਜਵੰਦਾ ਨੂੰ ਯਾਦ ਰੱਖਿਆ ਜਾਏਗਾ, ਉਸ ਦੀ ਨਿਮਰਤਾ ਨੂੰ, ਉਸ ਦੇ ਸੁਚੱਜੇਪਨ ਨੂੰ, ਉਸ ਦੀ ਦਿਲਦਾਰੀ ਨੂੰ, ਉਸ ਦੀ ਫਰਾਖ ਦਿਲੀ ਨੂੰ।
ਸਰਦਾਰ ਜੀ, ਕਿਵੇਂ ਦੇਖਦੇ ਹੋ, ਛੋਟੇ ਛੋਟੇ ਬੱਚੇ ਨੇ ਉਹਨਾਂ ਦੇ, ਪਹਿਲਾਂ ਉਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਚੁੱਕੀ ਹੈ।
ਇਹ ਪਤਾ ਨਹੀਂ ਹੁਣ ਰੱਬ ਦੀਆਂ ਬੇਪਰਵਾਹੀਆਂ ਸਾਨੂੰ ਹਾਲੇ ਸਮਝ ਨਹੀਂ ਆਈਆਂ। ਮੈਂ ਹੁਣ ਹੀ ਗੱਲ ਕਰਦਾ ਸੀ ਆਪਣੇ ਦੋਸਤ ਨਾਲ ਕਿ ਇਹ ਪਰਮਾਤਮਾ ਜਦੋਂ ਅਰਦਾਸਾਂ ਲੋਕ ਕਰਦੇ ਆ, ਕਈਆਂ ਦਾ ਰੋਸਾ ਵੀ ਹੋ ਜਾਂਦਾ ਪਰਮਾਤਮਾ ਦੇ ਨਾਲ ਕਿ ਇਹ ਅਰਦਾਸਾਂ ਸੁਣਨੀਆਂ ਚਾਹੀਦੀਆਂ ਸੀਗੀਆਂ। ਮੈਨੂੰ ਇੱਕ ਛੋਟਾ ਜਿਹਾ, ਜਦੋਂ ਹਸਪਤਾਲ 'ਚ ਸੀਗੇ ਤੇ ਮੈਨੂੰ ਜਾਣ ਦਾ ਮੌਕਾ ਮਿਲਿਆ, ਪਰਿਵਾਰ ਨੇ ਮੈਨੂੰ ਇਜਾਜ਼ਤ ਦਿੱਤੀ ਕਿ ਮੈਨੂੰ ਉਹਨਾਂ ਦੇ ਬੈੱਡ ਦੇ ਕੋਲ ਬੈਠ ਕੇ 10 ਮਿੰਟ ਵਿਚਾਰਨ ਦਾ ਮੌਕਾ ਮਿਲਿਆ। ਮੈਂ ਉਹਦਾ ਚਿਹਰਾ ਦੇਖਿਆ, ਉੱਥੇ ਬੈਠ ਕੇ ਚੌਪਈ ਸਾਹਿਬ ਦਾ ਪਾਠ ਕੀਤਾ ਤੇ ਮੈਂ ਉਹਨੂੰ ਦੇਖਿਆ ਕਿੱਡਾ ਦਗ ਦਗ ਕਰਦਾ, ਐਸਾ 6 ਫੁੱਟਾ ਨੌਜਵਾਨ ਸਾਡਾ। ਤੇ ਮੈਂ ਬਾਹਰ ਆ ਕੇ ਉਹਨਾਂ ਦੀ ਵਾਈਫ ਨੂੰ ਕਿਹਾ, ਮੈਂ ਕਿਹਾ, ਸੋਹਣਾ ਸੀਨਾ ਧੜਕਦਾ, ਵਾਹਿਗੁਰੂ ਕਿਰਪਾ ਕਰਨਗੇ, ਪਰ ਪਤਾ ਨਹੀਂ ਉਹਨਾਂ ਨੂੰ ਕੀ ਮਨਜ਼ੂਰ ਹੋਊਗਾ। ਸੋ ਇਸ ਗੱਲ ਦੀਆਂ ਸਾਹਿਬ ਹੱਥ ਵਡਿਆਈਆਂ ਵਾਲੀ ਗੱਲ ਆ। ਉਹਨਾਂ ਨੇ ਜਿਵ ਜਿਵ ਹੁਕਮ ਤਿਵੈ ਤਿਵ ਕਾਰ। ਸੋ ਜਿਹੜਾ ਜਿੰਨਾ ਹੁਕਮ ਉਹ ਲਿਖ ਕੇ ਆਇਆ ਸੀ, ਉਹ ਪੂਰਾ ਕੀਤਾ। ਅਸੀਂ ਅੱਜ ਇੱਥੇ ਸਜਦਾ ਕਰਨ ਆਏ ਹਾਂ। ਤੁਹਾਨੂੰ ਸਾਰਿਆਂ ਨੂੰ ਵੀ ਤਾਕੀਦ ਕਰਦੇ ਹਾਂ ਕਿ ਤੁਸੀਂ ਉਸ ਜਿੱਦਾਂ ਜਿਹੋ ਜਿਹਾ ਮਾਹੌਲ ਹੋਵੇ, ਉਹੋ ਜਿਹੇ ਮਾਹੌਲ 'ਚ ਹੀ ਰਹਿਣਾ ਸਾਰੇ ਮੀਡੀਆ ਨੇ।
Thank you. ਤਾਂ ਬਿਲਕੁਲ ਇਹ ਸਾਡੇ ਨਾਲ ਸੀਗੇ ਸਰਤਾਜ ਜੀ, ਜਿਹਨਾਂ ਦੀ ਜਾਂ ਪਰਿਵਾਰ ਦੇ ਲਈ ਹਿੰਮਤ ਭਰੀ ਗੱਲ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਇਆ। ਸਰਤਾਜ ਜੀ ਇੱਥੇ ਪਹੁੰਚੇ ਨੇ। ਬਿਲਕੁਲ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਅਰਜਨ ਢਿੱਲੋਂ ਪਹੁੰਚੇ ਨੇ ਰਾਜਵੀਰ ਜਵੰਦਾ ਦੇ ਘਰ, ਉਹਨਾਂ ਦੇ ਅੰਤਿਮ ਸੰਸਕਾਰ ਦੇ ਉੱਤੇ ਪਹੁੰਚੇ ਨੇ ਰਾਜਵੀਰ ਜਵੰਦਾ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਭਾਵੁਕ ਨੇ, ਕਿਉਂਕਿ ਅਰਜਨ ਢਿੱਲੋਂ। ਬਿਲਕੁਲ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅੱਜ ਅਰਜਨ ਢਿੱਲੋਂ ਵੀ ਪਹੁੰਚੇ ਨੇ ਰਾਜਵੀਰ ਜਵੰਦਾ ਦੇ ਅੰਤਿਮ ਸੰਸਕਾਰ ਦੇ ਉੱਤੇ, ਉਹਨਾਂ ਦੇ ਪਰਿਵਾਰ ਦੇ ਨਾਲ ਮਿਲਣ ਜਾ ਰਹੇ ਨੇ, ਕਿਉਂਕਿ ਇਹ ਜਿਹੜਾ ਭਾਣਾ ਵਾਪਰਿਆ ਹੋਇਆ ਹੈ, ਇਹ ਕਦੀ ਨਾ ਪੂਰਾ ਹੋਣ ਵਾਲਾ। ਰਾਜਵੀਰ ਜਵੰਦਾ ਦੀ ਥਾਂ ਕੋਈ ਨਹੀਂ ਲੈ ਸਕਦਾ, ਕਿਉਂਕਿ ਮਸ਼ਹੂਰ ਗਾਇਕ ਨੇ ਰਾਜਵੀਰ ਜਵੰਦਾ। ਦੇਖ ਸਕਦੇ ਹੋ ਹਜੂਮ ਲੋਕਾਂ ਦਾ, ਕਿਸ ਤਰ੍ਹਾਂ ਦੂਰੋਂ ਦੂਰੋਂ ਲੋਕ ਰਾਜਵੀਰ ਜਵੰਦਾ ਦੀ ਅੰਤਿਮ ਅਰਦਾਸ ਦੇ ਉੱਤੇ ਪਹੁੰਚੇ ਨੇ। ਇਹ ਤਸਵੀਰਾਂ ਜਿਹੜੀ ਕਿ ਹੈ Ludhiana ਦੇ ਜਗਰਾਉਂ ਪੋਨਾ ਪਿੰਡ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਇੱਕ ਪਾਸੇ ਅੰਤਿਮ ਅਰਦਾਸ ਕੀਤੀ ਜਾ ਰਹੀ ਹੈ।
ਤੇ ਦੂਜੇ ਪਾਸੇ ਮਸ਼ਹੂਰ ਪੰਜਾਬੀ ਇੰਡਸਟਰੀ ਦੇ ਗਾਇਕ ਵੀ ਇੱਥੇ ਲਗਾਤਾਰ ਪਹੁੰਚਦੇ ਹੋਏ ਤੁਹਾਨੂੰ ਨਜ਼ਰ ਆ ਰਹੇ ਹੋਣਗੇ, ਕਿਉਂਕਿ ਰਾਜਵੀਰ ਨੂੰ ਚਾਹਣ ਵਾਲੇ ਬਹੁਤ ਸੀਗੇ, ਦੇਸ਼ ਵਿਦੇਸ਼ਾਂ ਦੇ ਵਿੱਚ ਬਹੁਤ ਉਹਦੇ ਫੈਨ ਸੀਗੇ। ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ, ਇੱਥੇ ਅਰਦਾਸ ਕੀਤੀ ਜਾ ਰਹੀ ਹੈ, ਰਾਜਵੀਰ ਦੇ ਅੰਤਿਮ ਅਰਦਾਸ ਕੀਤੀ ਜਾ ਰਹੀ ਹੈ ਉਹਦੇ ਲਈ। ਮਸ਼ਹੂਰ ਗਾਇਕ ਇੱਥੇ ਪਹੁੰਚੇ, ਵੱਡੀ ਗਿਣਤੀ ਦੇ ਵਿੱਚ ਪਹੁੰਚਦੇ ਹੋਏ ਨਜ਼ਰ ਆਏ ਤੇ ਇਹ ਲਗਾਤਾਰ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਕੱਲ੍ਹ ਰਾਜਵੀਰ ਜਵੰਦਾ 10:55 ਤੇ ਸਾਹ ਜਿਹੜੇ ਕਿ ਆਪਣੇ ਤਿਆਗ ਗਏ ਸੀਗੇ ਤੇ ਉਸ ਤੋਂ ਬਾਅਦ ਹਰ ਇੱਕ ਦੇ ਦਿਲ ਦੇ ਵਿੱਚ ਕਾਫੀ ਉਦਾਸੀ ਹੈ। ਕਾਫੀ ਰਾਜਵੀਰ ਨੂੰ ਚਾਹਣ ਵਾਲੇ ਬਹੁਤ ਸੀਗੇ। ਬਜ਼ੁਰਗ ਅਤੇ ਨੌਜਵਾਨ ਹਰ ਕੋਈ ਇੱਥੇ ਉਹਨਾਂ ਦੀ ਅੱਖਾਂ ਦੇ ਵਿੱਚ ਨਮ, ਮਾਤਮ ਦਾ ਮਾਹੌਲ ਹੈ ਸਾਰੇ ਪਿੰਡ ਦੇ ਵਿੱਚ ਤੇ ਦੂਰੋਂ ਦੂਰੋਂ ਲੋਕ ਇੱਥੇ ਪਹੁੰਚੇ ਹੈ, ਸਿਆਸੀ ਪਾਰਟੀਆਂ ਦੇ ਲੀਡਰ ਇੱਥੇ ਪਹੁੰਚ ਰਹੇ ਨੇ ਲਗਾਤਾਰ। ਆਹ ਨੌਜਵਾਨ ਇੱਥੇ ਖੜੇ ਨੇ ਕਿਉਂਕਿ ਰਾਜਵੀਰ ਦੇ ਗਾਣੇ ਬੜੇ ਹੀ ਭਾਉਂਦੇ ਸੀਗੇ, ਬੜੇ ਹੀ ਸੱਚੇ, ਜਿਵੇਂ ਕਹਿ ਸਕਦੇ ਹਾਂ ਗਾਣੇ ਉਹਨਾਂ ਦੇ ਹੁੰਦੇ ਸੀਗੇ। ਜੋ ਬੋਲ ਉਹਨਾਂ ਨੇ ਬੋਲੇ ਉਹ ਬਹੁਤ ਵਧੀਆ ਅਤੇ ਵਧੀਆ ਗਾਣੇ ਕੱਢੇ। ਇਹ ਤਸਵੀਰ ਹੈ। ਕੁਝ ਲੋਕਾਂ ਨਾਲ ਗੱਲਬਾਤ ਕਰਨ ਚਾਹਣ ਵਾਲਿਆਂ ਨਾਲ। ਸਰ, ਕੀ ਨਾਮ ਹੈ ਤੁਹਾਡਾ? ਹਾਂਜੀ, ਬਿਲਕੁਲ, ਲੋਕਾਂ ਦੇ ਵਿੱਚ ਵੀ ਜਿਹੜਾ ਹਾਲੇ ਰਾਜਵੀਰ ਨੂੰ ਲੈ ਕੇ ਬਹੁਤ ਦੁੱਖ ਹੈ ਕਿਉਂਕਿ ਰਾਜਵੀਰ ਸਾਨੂੰ ਇਸ ਦੁਨੀਆ ਤੋਂ ਅਲਵਿਦਾ ਕਹਿ ਗਏ ਨੇ। ਬਹੁਤ ਹੀ ਇਹ ਔਖੀ ਘੜੀ ਹੁੰਦੀ ਹੈ ਪਰਿਵਾਰ ਦੇ ਲਈ ਕਿਉਂਕਿ ਰਾਜਵੀਰ ਜਵੰਦਾ 11 ਅਤੇ 12 ਦਿਨ ਮੌਤ ਅਤੇ ਜ਼ਿੰਦਗੀ ਦੀ ਲੜਾਈ ਲੜਦੇ ਰਹੇ, ਪਰ ਉਹ ਆਖਿਰਕਾਰ ਇਸ ਲੜਾਈ ਤੋਂ ਹਾਰ ਗਏ। ਹਰ ਇੱਕ ਨੂੰ ਆਸ ਸੀਗੀ ਕਿ ਰਾਜਵੀਰ ਜ਼ਰੂਰ ਉੱਠੇਗਾ, ਰਾਜਵੀਰ ਜ਼ਰੂਰ ਸਾਡੇ ਵਿਚਕਾਰ ਆਏਗਾ, ਰਾਜਵੀਰ ਜ਼ਰੂਰ ਦੁਬਾਰਾ ਸਾਡੇ ਵਿਚਕਾਰ ਆ ਕੇ ਜ਼ਰੂਰ ਗਾਏਗਾ। ਹਰ ਇੱਕ ਨੂੰ ਆਸ ਸੀਗੀ। ਪਿੰਡ ਦਾ ਨਾਮ ਰੋਸ਼ਨ ਕੀਤਾ, ਮਾਪਿਆਂ ਦਾ ਨਾਮ ਰੋਸ਼ਨ ਕੀਤਾ। 8-9 ਸਾਲਾਂ ਦੇ ਵਿੱਚ ਪਿੰਡ ਦਾ ਨਾਮ ਰੋਸ਼ਨ ਕਰਕੇ ਉਹਨਾਂ ਦੇ ਛੋਟੇ ਛੋਟੇ ਬੱਚੇ ਨੇ ਤੇ ਤਮਾਮ ਜਿਹੜੀਆਂ ਸਿਆਸੀਆਂ ਲੀਡਰਾਂ ਇੱਥੇ ਪਹੁੰਚੀ ਹੋਈਆਂ ਨਜ਼ਰ ਆ ਰਹੀਆਂ।